ਤੁਸੀਂ ਬੈਠੋ ਮੰਮੀ, ਅੱਗੇ ਜਾ ਕੇ। ਹਾਂਜੀ।
ਚਲੋ।
ਵੂਮਨਸ ਡੇ। ਅੱਜ ਅਸੀਂ ਯੂਥ ਵੀਰਾਂਗਣਾ ਵੱਲੋਂ ਫ਼ਰੀਦਕੋਟ ਦੇ ਵਿੱਚ ਸਿਲਾਈ ਸੈਂਟਰ ਜੋ ਜ਼ਰੂਰਤਮੰਦ ਲੇਡੀਜ਼ ਹੈ, ਉਹਨਾਂ ਲਈ ਖੋਲ੍ਹਿਆ ਜੀ। ਔਰ ਇਹਦੇ ਨਾਲ ਇੱਕ ਤਾਂ ਇਹਨਾਂ ਨੂੰ ਰੁਜ਼ਗਾਰ ਮਿਲੇਗਾ ਔਰ ਦੂਸਰਾ ਇਹ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਦੀਆਂ ਜੀ। ਇਸ ਸਮਾਜ ਦੇ ਵਿੱਚ ਔਰਤ ਦਾ ਦਰਜਾ ਫੇਰ ਹੀ ਹੋਏਗਾ ਨਾ, ਫੇਰ ਹੀ ਉਹ ਸਸ਼ਕਤੀਕਰਨ ਉਹਨਾਂ ਦਾ ਬਣੇਗਾ, ਜਦੋਂ ਇਹ ਕੁਛ ਸਕਿੱਲਸ ਇਹਨਾਂ ਨੂੰ ਦਿੱਤੀਆਂ ਜਾਣਗੀਆਂ। ਔਰ ਸਾਡੇ ਯੂਥ ਵੀਰਾਂਗਣਾ ਵੱਲੋਂ ਹਰ ਤਰ੍ਹਾਂ ਦੀ ਸਕਿੱਲ ਜਿਹੜੀ ਆ, ਉਹ ਇਹਨਾਂ ਮਹਿਲਾਵਾਂ ਨੂੰ, ਇਹਨਾਂ ਲੇਡੀਜ਼ ਨੂੰ ਪ੍ਰੋਵਾਈਡ ਕਰਾਈ ਜਾਏਗੀ ਜੀ। ਸਟਿਚਿੰਗ ਦੀ ਵੀ, ਇਸ ਤੋਂ ਬਿਨਾਂ ਅਸੀਂ ਇਹਨਾਂ ਨੂੰ ਪਾਰਲਰ ਜੋ ਹੁੰਦਾ ਹੈ ਜਾਂ ਕੋਈ ਹੋਰ ਤਰ੍ਹਾਂ ਦੀ ਜਿਵੇਂ ਮਤਲਬ ਕਿ ਲੇਡੀਜ਼ ਦੇ ਜਿੰਨੇ ਵੀ ਵਰਕ ਹੁੰਦੇ ਆ, ਉਹਨਾਂ ਦੇ ਅਸੀਂ ਸੈਂਟਰਸ ਖੋਲ੍ਹਦੇ ਹਾਂ, ਤਾਂ ਕਿ ਜਿੰਨੀਆਂ ਇਹਨਾਂ ਨੂੰ ਇਹਨਾਂ ਦੇ ਇੰਟਰਸਟ ਦੇ ਅਕੋਰਡਿੰਗ ਅਸੀਂ ਇਹਨਾਂ ਨੂੰ ਸਕਿੱਲ ਦੇ ਸਕੀਏ ਅਤੇ ਤਾਂ ਕਿ ਇਹ ਆਪਦਾ ਰੁਜ਼ਗਾਰ ਉਸ ਤੋਂ ਬਣਾ ਸਕਣ। ਦੂਸਰਾ, ਜਿਹੜੇ ਬੱਚੇ ਹੁੰਦੇ ਆ, ਲੋੜਵੰਦ ਬੱਚੇ ਔਰ ਸਟੱਡੀ ਕਰਨਾ ਜਾਣਦੇ ਆ ਔਰ ਚਾਹੁੰਦੇ ਵੀ ਹੈ, ਉਹਨਾਂ ਲਈ ਈਵਨਿੰਗ ਫਰੀ ਜਿਹੜੇ ਮਤਲਬ ਕਿ ਕੋਚਿੰਗ ਸੈਂਟਰ ਉਹ ਖੋਲ੍ਹੇ ਜਾਂਦੇ ਆ ਜੀ। ਜਿੰਨਾ ਵੀ ਹੋ ਸਕਦਾ ਕਿ ਅਸੀਂ ਸਮਾਜ ਲਈ ਕੁਛ ਕਰ ਸਕੀਏ ਤਾਂ ਅਸੀਂ ਉਹ ਹਰ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕਰਦੇ ਜੀ। ਸਾਰੇ ਹੀ ਸਾਡਾ ਇਸ ਕੰਮ ਦੇ ਵਿੱਚ ਜ਼ਰੂਰ ਸਾਥ ਦਿਓ। Thank you.
ਅੱਜ ਕਿੰਨੇ ਕੁ ਬੱਚਿਆਂ ਨੇ ਇੱਥੇ ਭਾਗ ਲਿਆ ਜੀ?
ਇੱਥੇ ਜੀ ਅੱਜ ਤਕਰੀਬਨ 15 ਕੁ ਬੱਚੇ ਹੈ ਜੋ ਇੱਥੇ ਇਹਨਾਂ ਨੇ ਸਾਡੇ ਕੋਲੇ ਨਾਮ ਆਪਦਾ ਦਰਜ ਕਰਵਾਇਆ। ਇਸ ਦੇ ਉੱਪਰ ਇਹਨਾਂ ਨੂੰ 6 ਮਹੀਨੇ ਦਾ ਕੋਰਸ ਕਰਵਾਇਆ ਜਾਏਗਾ ਫਰੀ ਦੇ ਵਿੱਚ, ਬਿਨਾਂ ਕਿਸੇ ਕੋਈ ਇਹਨਾਂ ਤੋਂ ਕੋਈ ਫੰਡਿੰਗ ਦੀ ਕੋਈ ਹੈ ਨਹੀਂ ਗਾ। ਔਰ ਇਸ ਦੇ ਬੇਸ 'ਤੇ ਇਹਨਾਂ ਨੂੰ 6 ਮਹੀਨੇ ਬਾਅਦ ਇਹਨਾਂ ਨੂੰ ਇੱਕ ਸਰਟੀਫਿਕੇਟ ਪ੍ਰੋਵਾਈਡ ਕਰਵਾਇਆ ਜਾਏਗਾ, ਜਿਸ ਦੇ ਬੇਸ 'ਤੇ ਇਹ ਆਪਦਾ ਕਿਤੇ ਵੀ ਆਪਦਾ ਰੁਜ਼ਗਾਰ ਖੋਲ੍ਹ ਸਕਦੇ ਆ ਜੀ।
ਜੀ, ਮੇਰਾ ਨਾਮ ਸੁਮਨ ਹੈ, ਮੈਂ ਮੌਜੂਦਾ MC ਹਾਂ ਅਤੇ ਮੈਨੂੰ ਇਹਨਾਂ ਨੇ ਇਨਵਾਈਟ ਕੀਤਾ ਸੀਗਾ ਯੂਥ ਵੀਰਾਂਗਨਾਏਂ ਸੰਸਥਾ ਹੈਗੀ ਹੈ ਦਿੱਲੀ ਤੋਂ ਅਤੇ ਇਹ ਬਹੁਤ ਸੋਹਣਾ ਉਪਰਾਲਾ ਕਰ ਰਹੇ ਹੈ। ਅੱਜ ਇਹਨਾਂ ਨੇ ਫਸਟ ਟਾਈਮ ਫਰੀਦਕੋਟ ਦੇ ਵਿੱਚ ਇੱਕ ਸਿਲਾਈ ਸੈਂਟਰ ਦੀ ਸੰਸਥਾ ਖੋਲ੍ਹੀ ਹੈ, ਤਾਂ ਜਿਹਦੇ ਵਿੱਚ ਮਤਲਬ ਕਿ ਫਰੀ ਵੂਮਨਸ ਨੂੰ ਇਹ ਸਿਲਾਈ ਦੀ ਜਿਹੜੀ ਸਿੱਖਿਆ ਦੇ ਰਹੇ ਹੈ। ਤਾਂ ਇਹ ਸੰਸਥਾ ਜਿਹੜੀ ਹੈਗੀ ਹੈ ਬਹੁਤ ਜ਼ਿਆਦਾ ਵਧੀਆ ਹੈ, ਕਿਉਂਕਿ ਮੈਂ ਇੱਕ ਦੋ ਵਾਰੀ ਪਹਿਲਾਂ ਵੀ ਜਾ ਚੁੱਕੀ ਹਾਂ। ਤਾਂ ਇਹ ਲੋਕਾਂ ਦੀ ਕਾਫੀ ਜ਼ਿਆਦਾ ਹੈਲਪ ਕਰ ਰਹੇ ਹੈ, ਜਿਵੇਂ ਕਿ ਆਪਣੇ ਵੂਮਨਸ, ਪ੍ਰੈਗਨੈਂਟ ਵੂਮਨਸ ਨੂੰ ਵੀ ਇਹ ਕਾਫੀ ਸਾਥ ਦਿੰਦੇ ਆ, ਪੂਰੇ ਮਤਲਬ 9 ਮੰਥ ਉਹਨਾਂ ਦੇ ਮਤਲਬ ਪੂਰੀ ਕੇਅਰ ਵੀ ਕਰਦੇ ਆ। ਤਾਂ ਉਹਨਾਂ ਨੂੰ ਜੋ ਵੀ ਮਤਲਬ ਇਹ ਕੋਈ ਲੋੜ ਹੁੰਦੀ ਹੈ ਜਿਹੜੀ ਚੀਜ਼ ਦੀ, ਤਾਂ ਇਹ ਪ੍ਰੋਵਾਈਡ ਕਰਵਾਉਂਦੇ ਆ। ਤਾਂ ਇਹਨਾਂ ਦੇ ਵਿੱਚੋਂ ਜਿਵੇਂ ਆਪਣੇ ਆਹ ਗਰਲਜ਼ ਹੈਗੀਆਂ, ਇਹ ਬਹੁਤ ਹੀ ਅੱਛਾ ਟਰੀਟ ਕਰਦੀਆਂ ਲੋਕਾਂ ਨੂੰ, ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਨੂੰ ਸਮਝਾਉਂਦੇ ਆ। ਤਾਂ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ, ਤਾਂ ਇੱਦਾਂ ਦੇ ਉਪਰਾਲੇ ਹੋਣੇ ਚਾਹੀਦੇ ਆ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਲੋਕਾਂ ਨੂੰ ਕਿ ਵੱਧ ਚੜ੍ਹ ਕੇ ਅੱਗੇ ਆਓ ਔਰ ਇਹਨਾਂ ਦਾ ਸਾਥ ਦਿਓ, ਤਾਂ ਕਿ ਆਪਾਂ ਇੱਦਾਂ ਦੇ ਕੰਮਾਂ ਨੂੰ ਅੱਗੇ ਵਧਾ ਸਕੀਏ।
ਤੁਹਾਡੇ ਵੱਲੋਂ ਇਹਨਾਂ ਨੂੰ ਕਿਸ ਤਰ੍ਹਾਂ ਦਾ ਸਹਿਯੋਗ ਹੈ ਜੀ?
ਜੀ, ਮੇਰੇ ਵੱਲੋਂ ਜਿੰਨਾ ਬਣਦਾ ਹੋ ਸਕੇਗਾ ਮੈਂ ਇਹਨਾਂ ਦਾ ਸਹਿਯੋਗ ਕਰਦੀ ਰਹੂੰਗੀ। ਮੈਂ ਇਹਨਾਂ ਨੂੰ ਕਿਹਾ ਜਿਵੇਂ ਤੁਸੀਂ ਮਤਲਬ ਇੱਦਾਂ ਸੈਂਟਰ ਵਗੈਰਾ ਖੋਲ੍ਹਦੇ ਹੋ, ਜਾਂਦੇ ਹੋ, ਤੁਸੀਂ ਮੈਨੂੰ ਵੀ ਮਤਲਬ ਇਨਵਾਈਟ ਕਰਦੇ ਹੋ, ਤਾਂ ਮੈਨੂੰ ਵਧੀਆ ਵੀ ਲੱਗਦਾ ਔਰ ਮੇਰਾ ਜਿੰਨਾ ਸਾਥ ਬਣਦਾ ਮੈਂ ਦੇਣ ਨੂੰ ਤਿਆਰ ਹਾਂ। ਹਾਂਜੀ, ਧੰਨਵਾਦ ਜੀ।
ਹਾਂਜੀ, ਕੀ ਨਾਮ ਹੈ ਜੀ?
ਜੀ, ਮੇਰਾ ਨਾਮ ਕੋਮਲ ਹੈ। ਅੱਜ ਇਹਨਾਂ ਨੇ ਯੂਥ ਵੀਰਾਂਗਨਾ ਵਾਲਿਆਂ ਨੇ ਇੱਥੇ ਸਿਲਾਈ ਸੈਂਟਰ ਓਪਨ ਕੀਤਾ ਹੈਗਾ। ਮੈਂ ਆਪਣਾ ਨਾਮ ਦਰਜ ਕਰਵਾਇਆ ਹੈ। ਇਹਨਾਂ ਨੇ ਸਾਰਾ ਕੁਝ 6 ਮਹੀਨੇ ਦਾ ਫ੍ਰੀ ਵਿੱਚ ਕਰਵਾਉਣਗੇ ਅਤੇ ਮੈਨੂੰ ਬਹੁਤ ਵਧੀਆ ਲੱਗਿਆ, ਕਿਉਂਕਿ ਇਹਨਾਂ ਨੇ ਇਹ ਸਿਲਾਈ ਜਮਾਂ ਫ੍ਰੀ ਵਿੱਚ ਓਪਨ ਕਰਵਾਇਆ ਹੈਗਾ ਅਤੇ ਅਸੀਂ ਇਹ ਸਾਰਾ ਕੰਮ ਸਿੱਖ ਕੇ ਅਸੀਂ ਆਪਦੇ ਆਉਣ ਵਾਲੇ ਸਮੇਂ 'ਚ ਰੁਜ਼ਗਾਰ ਓਪਨ ਕਰ ਸਕਦੇ ਹਾਂ ਆਪਦਾ।
ਕਿਸ ਤਰ੍ਹਾਂ ਦਾ ਉਪਰਾਲਾ ਲੱਗਦਾ ਤੁਹਾਨੂੰ?
ਸਰ, ਇਹ ਬਹੁਤ ਵਧੀਆ ਮੈਨੂੰ ਉਪਰਾਲਾ ਲੱਗਿਆ, ਕਿਉਂਕਿ ਸਾਡੇ ਵਰਗੇ ਬਹੁਤ ਬੱਚੇ ਨੇ ਜੋ ਵੀ ਪੈਸੇ ਵੱਲੋਂ ਸਿੱਖ ਨਹੀਂ ਸਕਦੇ, ਇਹਨਾਂ ਨੇ ਫ੍ਰੀ 'ਚ ਸਿਖਾਉਣ ਦੀ ਵੀ ਉਹ ਕੀਤੀ ਹੈਗੀ ਆ ਅਤੇ ਸਾਨੂੰ ਵਧੀਆ ਲੱਗਿਆ।